ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਦੇ ਵਿੱਚ ਲੈਂਡ ਪੂਲਿੰਗ ਦੇ ਸਬੰਧ ਅੰਦਰ ਵਿਰੋਧ ਵਿੱਚ ਨੀਲੀਆਂ ਪੱਗਾਂ ਵਾਲਿਆਂ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਾਣੀ ਕਿ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਸਰਕਾਰ ਦੇ ਵਿਰੁੱਧ ਕਿ ਇਹ ਸਕੀਮ, ਇਹ ਪਾਲਿਸੀ ਵਾਪਸ ਲਈ ਜਾਵੇ। ਉਸ ਧਰਨੇ ਦੇ ਵਿੱਚ ਇੱਕ ਘਟਨਾ ਵੀ ਵਾਪਰੀ। ਸਿਕੰਦਰ ਸਿੰਘ ਮਲੂਕਾ ਬੇਹੋਸ਼ ਹੋ ਗਏ ਸੀ ਜਦੋਂ ਮੀਡੀਆ ਦੇ ਮੁਖਾਤਬ ਹੁੰਦੇ ਨੇ ਤੇ ਹਸਪੀਟਲ ਵਿੱਚ ਲਿਜਾਇਆ ਗਿਆ। ਹਾਲਾਂਕਿ ਉਹਨਾਂ ਦੀ ਸਿਹਤ ਬਾਅਦ ਦੇ ਵਿੱਚ ਉਹ ਮੀਡੀਆ ਸਾਹਮਣੇ ਆਏ, ਕਹਿੰਦੇ ਠੀਕ ਠਾਕ ਹੈ, ਤੰਦਰੁਸਤ ਹੈ ਕਹਿੰਦੇ। ਮੈਨੂੰ ਇਦਾਂ ਲੱਗਿਆ ਵੀ ਜਿਹੜਾ ਪਾਪ ਦਾ ਘੜਾ ਹੁੰਦਾ ਨਾ, ਜਦੋਂ ਭਰ ਜਾਂਦਾ ਹੈ, ਜਾਂ ਤਾਂ ਫਿਰ ਉਹ ਫੁੱਟ ਜਾਂਦਾ ਹੈ, ਦੁਆਬੇ ਵਿੱਚ ਕਹਿੰਦੇ ਆ ਭੱਜ ਜਾਂਦਾ ਹੈ, ਮਾਲਵੇ ਵਿੱਚ ਕਹਿੰਦੇ ਆ ਫੁੱਟ ਜਾਂਦਾ ਹੈ, ਤੇ ਜਾਂ ਫਿਰ ਉਹ ਘੜੇ ਦੇ ਵਿੱਚ ਜਿਹੜਾ ਪਾਪਾਂ ਨਾਲ ਭਰਿਆ ਹੁੰਦਾ ਹੈ, ਉਹਦੇ ਵਿੱਚ ਹੋਰ ਪਾਪ ਪੈਣ ਨੂੰ ਥਾਂ ਕੋਈ ਨਹੀਂ ਹੁੰਦੀ ਤੇ ਉਹਨੂੰ ਸ਼ਰਮ, ਸ਼ਰਮਿੰਦਗੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਇਦਾਂ ਸ਼ਾਇਦ ਜਿਹੜੇ ਮਲੂਕਾ ਸਾਹਿਬ ਨੇ, ਸ਼ਾਇਦ ਸਿਕੰਦਰ ਮਲੂਕਾ ਸਾਹਿਬ ਨੂੰ ਵੀ ਪਿਛਲੀ ਜਿਹੜੀ ਕਾਰਗੁਜ਼ਾਰੀ ਸੀ ਉਹ ਚੇਤੇ ਆ ਗਈ ਵੀ ਯਾਰ ਇੰਨੇ ਪਾਪ ਕੀਤੇ, ਅਸੀਂ ਦੁਬਾਰਾ ਫੇਰ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੇ ਹਾਂ। ਸ਼ਾਇਦ ਉਹ ਪ੍ਰੈਸ਼ਰ ਸੀ ਤਾਂ ਕਿਤੇ ਘਬਰਾ ਗਏ, ਚੱਕਰ ਆਉਣੇ ਸ਼ੁਰੂ ਹੋ ਗਏ। ਅੱਛਾ, ਉੱਥੇ ਜਿਹੜਾ ਸੁੱਖਾ ਅਮਲੀ, ਸੁੱਖਾ ਗੱਪੀ ਬੋਲਿਆ, ਇਹਦੇ ਬਾਰੇ ਮੈਂ ਗੱਲ ਕਰਨੀ ਹੈ, ਪਰ ਥੋੜ੍ਹਾ ਜਿਹਾ ਪਹਿਲਾਂ ਇਹਨਾਂ ਦੇ ਘਰ ਨੂੰ ਫਰੋਲਣਾ ਹੈ। ਜਦੋਂ ਬਾਦਲ ਸਾਹਿਬ ਤਿੰਨ ਵਾਰੀ ਲਗਾਤਾਰ 96 ਤੋਂ ਲੈ ਕੇ ਕਹਿ ਲਈਏ ਮੁੱਖ ਮੰਤਰੀ ਬਣਦੇ ਰਹੇ ਨੇ, ਇੱਕ ਟਰਨ ਵਿੱਚ ਦੀ ਕੈਪਟਨ ਸਾਹਿਬ ਬਣ ਗਏ ਸੀ। ਉਦੋਂ ਜਿਹੜੇ ਸੁਖਬੀਰ ਦੇ ਚਮਚੇ ਸੀ ਨਾ, ਬਾਦਲ ਦੇ ਜ਼ਿਆਦਾ ਨੇੜੇ ਰਹਿਣ ਵਾਲੇ, ਵੱਡੇ ਬਾਦਲ ਦੇ ਜ਼ਿਆਦਾ ਨੇੜੇ ਰਹਿਣ ਵਾਲੇ, ਉਹ ਬਾਦਲ ਸਾਹਿਬ ਨੂੰ ਕਹਿੰਦੇ, ਤੁਸੀਂ ਉਪ ਮੁੱਖ ਮੰਤਰੀ ਤਾਂ ਬਣਾਤਾ ਸੁਖਬੀਰ ਨੂੰ, ਤੁਸੀਂ ਹੁਣ ਇਹਨਾਂ ਨੂੰ ਜਾਂਦੇ ਜਾਂਦੇ ਮੁੱਖ ਮੰਤਰੀ ਬਣਾ ਦਿਓ। ਇਹ ਗੱਲ ਸੁਖਬੀਰ ਦੇ ਜਿਹੜੇ ਚਾਪਲੂਸ, ਚਮਚੇ, ਨਸ਼ੇੜੀ, ਅਯਾਸ਼ ਬੰਦੇ ਨੇੜੇ ਰਹਿੰਦੇ ਸੀ ਆਲਾ ਦੁਆਲਾ, ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਸੀ ਵੱਡੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ। ਤੇ ਇਹ ਗੱਲ ਕਿਤੇ ਬੀਬਾ ਸੁਰਿੰਦਰ ਕੌਰ ਬਾਦਲ ਦੇ ਕੰਨਾਂ ਵਿੱਚ ਪੈ ਗਈ।
ਤੇ ਉਹ ਸਾਰੇ ਚਮਚੇ ਜਿਹੜੇ ਬਾਦਲ ਸਾਹਿਬ ਨੂੰ ਫਰਮਾਇਸ਼ ਕਰਨ ਵਾਲੇ ਸੀ ਕਿ ਤੁਸੀਂ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾ ਦਿਓ, ਉਹ ਸਾਰੇ ਸੁਰਿੰਦਰ ਕੌਰ ਬਾਦਲ ਨੇ ਸੱਦ ਲਏ ਤੇ ਕੋਲੇ ਕਹਿੰਦੇ ਇਹਨੂੰ ਸੁਖਵੀਰ ਨੂੰ ਵੀ ਬੁਲਾ ਲਿਆ, ਇਹ ਵੀ ਚਲਾ ਗਿਆ। ਤੇ ਉਹਨੇ ਕਹਿੰਦੇ 10 ਬੰਦਿਆਂ ਦੇ ਵਿੱਚ ਇਹਦੇ ਛਿੱਤਰ ਫੇਰਿਆ ਸੁਖਵੀਰ ਬਾਦਲ ਦੇ, ਔਰ ਜਿਹੜੇ ਚਮਚੇ ਸੀ ਉਹਨਾਂ ਨੂੰ ਕਿਹਾ, ਕਹਿੰਦੇ ਜੇ ਇਹ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਨਾ, ਪਹਿਲਾਂ ਆਪਣੇ ਪਿਓ ਨੂੰ ਪਿਓ ਮੰਨੇ, ਜਾਣੀ ਕਿ ਆਪਣੇ ਪਿਓ ਦਾ ਬਣ ਕੇ ਚੱਲੇ। ਇਹ ਸੁਰਿੰਦਰ ਕੌਰ ਬਾਦਲ ਨੇ ਕਿਹਾ ਹੋਇਆ। ਕਿਉਂ ਕਿਹਾ ਉਹਨੇ? ਕਿਉਂਕਿ ਲੁਧਿਆਣੇ ਜਦੋਂ ਕਬੱਡੀ ਕੱਪ ਦਾ ਮੈਚ ਹੋ ਰਿਹਾ ਸੀ ਨਾ ਪਾਕਿਸਤਾਨ ਦੇ ਨਾਲ, ਉਦੋਂ ਇਹ ਕਹਿ ਬੈਠਾ ਸੀ ਉੱਥੇ ਬੋਲਦਾ ਬੋਲਦਾ। ਵੈਸੇ ਤਾਂ ਸਾਡੇ ਜਿਹੜੇ ਅਖੌਤੀ ਮੀਡੀਆ ਵਾਲੇ ਹੁੰਦੇ ਆ ਜਾਂ ਹੋਰ ਕਿ ਜ਼ਬਾਨ ਫਿਸਲ ਗਈ, ਏਦਾਂ ਕੁਛ ਕਹਿ ਦਿੰਦੇ ਆ, ਪਰ ਇਹ ਉੱਥੇ ਕਹਿ ਬੈਠਾ ਸੀ, ਕਹਿੰਦਾ ਸਾਡੇ ਪਿਤਾ ਦੇ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਾਣੀ ਕਿ ਵੀ ਮੇਰਾ ਪਿਓ ਨਹੀਂ ਹੈਗਾ ਇਹ, ਇਹ ਕਹਿ ਬੈਠਾ ਉੱਥੇ। ਤੇ ਇਹ ਗੱਲ ਸੁਰਿੰਦਰ ਕੌਰ ਬਾਦਲ ਨੂੰ ਰੜਕਦੀ ਸੀ ਵੀ ਇਹ ਹਰਾਮਖੋਰ ਬਾਪ ਕਿਹਨੂੰ ਮੰਨਦਾ ਹੈ? ਕਿਉਂਕਿ ਉਹ ਕਹਿਣਾ ਚਾਹੁੰਦੀ ਸੀ ਵੀ ਮੁੰਡਾ ਤਾਂ ਮੇਰਾ ਹੀ ਹੈ ਇਹ, ਵੀ ਇਹਨੂੰ ਸ਼ੱਕ ਹੈ ਮੇਰੇ ਤੇ ਤੇ ਜਾਂ ਬਾਦਲ ਸਾਹਿਬ ਤੇ। ਉਹਨੇ ਕਿਹਾ ਸੀ ਸਰੇਆਮ ਕਿ ਜੇ ਇਹਨੇ ਮੁੱਖ ਮੰਤਰੀ ਬਣਨਾ ਹੈ ਨਾ, ਇਹ ਮਿਹਨਤ ਕਰੇ ਆਪਣੇ ਪਿਓ ਵਾਂਗੂ ਉਨੀ। ਤੇ ਸਭ ਤੋਂ ਵੱਡੀ ਗੱਲ ਉਹ ਕਹਿੰਦੀ ਆਪਣੇ ਪਿਓ ਨੂੰ ਪਿਓ ਮੰਨੇ ਪਹਿਲਾਂ। ਇਹ ਹਰਾਮਖੋਰ ਕਹਿੰਦੀ, ਇਹ ਕਹਿੰਦਾ ਵੀ ਸਾਡੇ ਪਿਤਾ ਦੇ ਸਮਾਨ, ਜਾਣੀ ਕਿ ਆਪਣੇ ਪਿਓ ਨੂੰ ਪਿਓ ਨਹੀਂ ਮੰਨਦਾ। ਅੱਛਾ, ਗੱਲ ਹੁਣ ਮੇਰੀ ਇੱਕ ਹੋਰ ਸੁਣ ਲਿਓ ਉੱਥੇ। ਜਿਹੜੀ ਹਲੀਮੀ, ਗੱਲ ਕਰਨ ਦਾ ਤਰੀਕਾ, ਲਹਿਜਾ ਬਾਦਲ ਸਾਹਿਬ ਕੋਲੇ ਸੀ, ਇਸ ਬੰਦੇ ਕੋਲੇ ਆ ਹੀ ਨਹੀਂ ਸਕਦਾ। ਇਹ ਉਦਾਂ ਹੀ ਜੋ ਮੂਹਰੇ ਆਉਂਦਾ ਛੱਡੀ ਜਾਂਦਾ। ਮੌਕੇ ਤੇ ਜਿਹੜੇ ਇਹਦੇ ਚਮਚੇ ਹੁੰਦੇ ਨੇ, ਲਿਖ ਕੇ ਚਾਰ ਲਾਈਨਾਂ ਕਾਗਜ਼ ਤੇ ਰੱਖ ਦਿੰਦੇ ਨੇ ਤੇ ਫੀਮ ਇੰਨੀ ਖਾਧੀ ਹੁੰਦੀ ਹੈ ਇਹਦੀ ਅੱਗ ਸਵਾਹ, ਇਹ ਉਧਰ ਧਿਆਨ ਨਹੀਂ ਦਿੰਦਾ, ਆਪਣੇ ਮੂੰਹ ਚੋਂ ਜੋ ਆਉਂਦਾ ਹੈ ਬਕ ਦਿੰਦਾ ਹੈ ਤੇ ਉਹਦਾ ਤਮਾਸ਼ਾ ਬਣ ਜਾਂਦਾ ਹੈ, ਫਿਰ ਜਲੂਸ ਨਿਕਲਦਾ ਹੈ। ਤੇ ਹੁਣ ਜਿਹੜਾ ਬਠਿੰਡੇ ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ ਕਿ ਸਰਕਾਰ ਲੈਂਡ ਪੂਲਿੰਗ ਵਾਲੀ ਜਿਹੜੀ ਪਾਲਿਸੀ ਹੈ, ਸਕੀਮ ਹੈ, ਉਹ ਵਾਪਸ ਲਵੇ। ਹੁਣ ਇਹ ਕਹਿਣਾ ਕੀ ਚਾਹੁੰਦੇ ਆ? ਉੱਥੇ ਕਹਿੰਦਾ ਮੈਂ ਆਪਣੀ ਜਾਨ ਦੇ ਦੂੰ, ਪਰ ਕਹਿੰਦਾ ਜ਼ਮੀਨ ਵਿੱਚ ਪੈਰ ਨਹੀਂ ਰੱਖਣ ਦਿੰਦੇ। ਤੇ ਇਹਨਾਂ ਨੂੰ ਪੁੱਛੋ, ਜਦੋਂ ਬੀਜੇਪੀ ਕਿਸਾਨ ਵਿਰੋਧੀ ਬਿੱਲ ਲੈ ਕੇ ਆਈ ਸੀ, ਉਦੋਂ ਤੁਹਾਨੂੰ ਆਪਣੀ ਕਰਤੂਤ ਦਾ ਪਤਾ ਨਹੀਂ? ਅੱਧਾ ਮੋਹਾਲੀ ਸ਼ਹਿਰ ਜਿਹੜੀ ਉਹਨਾਂ ਦੇ ਲਾਗੇ ਸਾਗੇ ਜ਼ਮੀਨ ਲੱਗਦੀ ਸੀ, ਉਹ ਤੁਸੀਂ ਵੇਚ ਵੱਟ ਕੇ, ਪਲਾਟ ਕੱਟ ਕੱਟ ਕੇ, ਕੋਠੀਆਂ ਬਣਾ ਬਣਾ ਕੇ ਵੇਚ ਦਿੱਤੀਆਂ, ਤੇ ਉਹਦੇ ਬਾਰੇ ਤੁਹਾਡਾ ਕੋਈ ਖਿਆਲ ਨਹੀਂ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਅੱਜ ਐਡੀਆਂ ਵੱਡੀਆਂ ਗੱਲਾਂ ਕਰਦੇ ਹੋ।
ਤੁਹਾਡੇ ਕਹਿਣ ਤੋਂ ਬਿਨਾਂ ਇਹ ਤੇ ਮੈਂ ਹੀ ਕਹਿਣ ਨੂੰ ਤਿਆਰ ਆ ਵੀ ਜਿਹੜੀ ਇਹ ਲੈਂਡ ਪੂਲਿੰਗ ਸਕੀਮ ਗੌਰਮੈਂਟ ਲੈ ਕੇ ਆਈ ਹੈ ਵੀ ਇਹ ਪੰਜਾਬ ਦੇ ਲਈ ਖਤਰੇ ਦੀ ਘੰਟੀ ਹੈ। ਪੰਜਾਬ ਦੇ ਕੋਲੇ ਇੰਨਾ ਖੇਤਰਫਲ ਹੈ ਨਹੀਂ, ਤੁਸੀਂ ਖਤਮ ਪਹਿਲਾਂ ਵੀ ਕਰ ਦਿੱਤਾ, ਪਹਿਲਾਂ ਵੀ 40-45 ਪਿੰਡ ਕੱਲਾ ਲੁਧਿਆਣਾ ਖਾ ਗਿਆ, ਤੇ ਤੁਸੀਂ ਹੁਣ ਵੀ ਇਹ ਜੇ ਪਾਲਿਸੀ ਲਿਆਏ ਤਾਂ ਪੰਜਾਬ ਨੂੰ ਖਤਮ ਨਾ ਕਰੋ। ਤੁਹਾਡੇ ਕਹਿਣ ਤੋਂ ਬਿਨਾਂ ਹੀ ਵਿਰੋਧ ਹੋਈ ਜਾਂਦਾ ਹੈ। ਤੁਸੀਂ ਆਪਣੇ ਆਪ ਨੂੰ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹੋ ਵੀ ਅਸੀਂ ਪੰਜਾਬ ਦਾ ਭਲਾ ਕੀਤਾ, ਅਸੀਂ ਪੰਜਾਬ ਨੂੰ ਬਚਾਇਆ। ਜਾਣੀ ਕਿ ਆਹ ਕਰਤੂਤਾਂ ਨੇ ਜੀ ਇਹਨਾਂ ਦੀਆਂ। ਜਿਹੜੇ ਮੁੰਡੇ ਨੂੰ ਉਹਦੀ ਮਾਂ ਕਹਿੰਦੀ ਹੋਵੇ ਤੂੰ ਪਹਿਲਾਂ ਆਪਣੇ ਪਿਓ ਨੂੰ ਪਿਓ ਮੰਨ, ਸਾਬਤ ਕਰ ਵੀ ਮੈਂ ਆਪਣੇ ਪਿਓ ਦਾ, ਤੇ ਉਹ ਪੰਜਾਬ ਨੂੰ ਸੁਧਾਰੂਗਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰੂਗਾ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਸਿਕੰਦਰ ਸਿੰਘ ਮਲੂਕਾ ਨੂੰ ਚੱਕਰ ਆ ਜਾਣੇ, ਬੇਹੋਸ਼ ਹੋ ਜਾਣਾ, ਇਹ ਜਿਹੜਾ ਪਿਛਲਾ ਸੀਨ ਸੀ ਨਾ, ਉਹ ਸਾਹਮਣੇ ਆ ਗਿਆ। ਪਤਾ ਲੱਗ ਗਿਆ ਵੀ ਬੇਅਦਬੀ ਕਿੱਦਾਂ ਕਰਵਾਈ, ਸਾਡੇ ਰਾਜ ਵਿੱਚ ਲੁੱਟ ਖਸੁੱਟ ਕਿੱਦਾਂ ਹੋਈ, ਅਸੀਂ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਇਆ, ਕਿੱਦਾਂ ਜ਼ਮੀਨਾਂ ਤੇ ਕਬਜ਼ੇ ਕੀਤੇ, ਨਸ਼ਿਆਂ ਦੇ ਨਾਲ ਪੰਜਾਬ ਨੂੰ ਬਰਬਾਦ ਕੀਤਾ। ਸਿਕੰਦਰ ਸਿੰਘ ਮਲੂਕਾ ਜਿਹੜੇ ਸਿਆਣੇ ਨੇ, ਉਮਰ ਵਿੱਚ ਵੀ ਕਾਫੀ ਤਜਰਬਾ ਹੈ, ਉਹਨੂੰ ਪਤਾ ਸੀ ਵੀ ਹੁਣ ਅਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ, ਅਸੀਂ ਝੂਠ ਬੋਲ ਰਹੇ ਹਾਂ, ਤੇ ਉਹ ਸੀਨ ਸਾਹਮਣੇ ਆ ਗਿਆ। ਅਗਲੇ ਚਾਹੁੰਦੇ ਆ ਵੀ ਜਾਂਦੇ ਜਾਂਦੇ ਕੋਈ ਚੰਗਾ ਕੰਮ ਕਰ ਜਾਈਏ, ਨਾ ਛਿੱਤਰ ਖਾ ਕੇ ਜਾਈਏ। ਸ਼ੁਕਰ ਹੈ ਉਹਨਾਂ ਦੀ ਸਿਹਤ ਠੀਕ ਹੈ, ਤੰਦਰੁਸਤੀ ਦੀ ਦਾਤ ਮੰਗਦੇ ਆ, ਅਰਦਾਸ ਕਰਦੇ ਆ ਵੀ ਜਾਂਦੇ ਸਮੇਂ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ। ਪਰ ਜਿਹੜੇ ਇਹ ਨੀਲੀਆਂ ਪੱਗਾਂ ਵਾਲੇ ਅਕਾਲੀ ਨੇ ਨਾ, ਇਹ ਬੇਸ਼ਰਮ ਬੰਦੇ ਨੇ। ਜਿੰਨੀਆਂ ਵੀ ਜੁੱਤੀਆਂ ਵੱਜਦੀਆਂ ਹੋਣ ਇਹਨਾਂ ਦੇ ਮਾਰੋ। ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਨੇ, ਬਾਦਲ ਪਰਿਵਾਰ ਨੇ ਕੀਤਾ ਹੈ। ਜੇ ਸੁਰਿੰਦਰ ਕੌਰ ਬਾਦਲ ਇਹ ਕਹਿ ਰਹੀ ਹੈ ਵੀ ਤੂੰ ਜੇ ਮੁੱਖ ਮੰਤਰੀ ਬਣਨਾ, ਪਹਿਲਾਂ ਆਪਣੇ ਪਿਓ ਵਾਲੇ ਨਕਸ਼ੇ ਕਦਮਾਂ ਤੇ ਚੱਲ, ਆਪਣੇ ਪਿਓ ਨੂੰ ਪਿਓ ਕਹਿ, ਤਾਂ ਇਹ ਬਹੁਤ ਵੱਡੀ ਗੱਲ ਹੈ। ਇੱਕ ਘਰ ਦੇ ਵਿੱਚੋਂ ਇੱਕ ਮਾਂ ਦੇ ਇਹ ਬੋਲ ਹੋਣ ਆਪਣੇ ਪੁੱਤ ਵਾਸਤੇ। ਇਹ ਸੁਖਵੀਰ ਬਾਦਲ ਨੂੰ ਕਿਹਾ ਸੁਰਿੰਦਰ ਕੌਰ ਬਾਦਲ ਉਹਦੀ ਮਾਂ ਨੇ। ਕਿਉਂ ਕਿਹਾ? ਕਿਉਂਕਿ ਲੁਧਿਆਣੇ ਜਿਹੜਾ ਕਬੱਡੀ ਦੇ ਕੱਪ ਮੈਚ ਹੋ ਰਹੇ ਸੀ, ਉੱਥੇ ਉਹ ਕਹਿ ਬੈਠਾ ਸੀ, ਕਹਿੰਦਾ ਸਾਡੇ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਤੇ ਤਾਂ ਸ਼ੱਕ ਪਿਆ ਸੀ ਬੀਬਾ ਸੁਰਿੰਦਰ ਕੌਰ ਬਾਦਲ ਨੂੰ ਵੀ ਇਹ ਜਬਲੀਆਂ ਕਿਉਂ ਮਾਰੀ ਜਾਂਦਾ ਹੈ। ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਬਣਾ ਦਿਓ, ਛਿੱਤਰ ਕਹਿੰਦੇ 10-12 ਤੇ ਉਹਨਾਂ ਦੇ ਵੀ ਪਏ ਸੀ ਵੀ ਤੁਸੀਂ ਚਮਚਾਗਿਰੀ ਨਾ ਕਰੋ, ਇਹਨੂੰ ਕੰਮ ਕਰਨ ਦਿਓ, ਕੋਈ ਅਕਲ ਦੇ ਨਾਲ ਇਹਨੂੰ ਅੱਗੇ ਆਉਣ ਦਿਓ। ਉਹ ਇਹਨੂੰ ਮੁੱਖ ਮੰਤਰੀ ਬਣਾਉਣਾ ਨਹੀਂ ਚਾਹੁੰਦੀ ਸੀ। ਇਹ ਅਸਲ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।